ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ ਰਵਨੀਤ ਸਿੰਘ ਅਖੰਡ ਪਾਠੀ, ਜਿਸ ਦੀ ਪਿਛਲੇ ਦਿਨੀਂ ਛੱਤ ਡਿੱਗਣ ਕਾਰਨ ਮੌਤ ਹੋ ਗਈ ਸੀ, ਉਹਨਾਂ ਦੇ ਗ੍ਰਹਿ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਸਕੱਤਰ ਨੇ, ਮੀਤ ਸਕੱਤਰ ਗੁਲਾਬ ਸਿੰਘ ਜੀ ਮੋਣਕ, ਉਹ ਪਹੁੰਚੇ ਨੇ। ਸੋ ਪਿਛਲੇ ਦਿਨੀਂ ਜੋ ਕਾਕਾ ਰਵਨੀਤ ਸਿੰਘ ਅਖੰਡ ਪਾਠ ਦੀ ਜੋ ਸੇਵਾ ਕਰਦਾ ਸੀ, ਉਸ ਦੀ ਛੱਤ ਡਿੱਗਣ ਕਾਰਨ ਮੌਤ ਹੋ ਗਈ ਹੈ। ਪਰਿਵਾਰ ਦੇ ਕੋਲ ਦੁੱਖ ਸਾਂਝਾ ਕਰਨ ਲਈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਣਯੋਗ ਪ੍ਰਧਾਨ ਸਾਹਿਬ, ਉਹਨਾਂ ਦੇ ਆਦੇਸ਼ ਅਨੁਸਾਰ ਸਾਡੇ ਜੋ ਜੁਆਇੰਟ ਸਕੱਤਰ ਨੇ ਗੁਲਾਬ ਸਿੰਘ ਜੀ ਮੋਣਕ, ਉਹ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ ਰਵਨੀਤ ਸਿੰਘ ਜੋ ਕਿ ਪਿਛਲੇ ਦਿਨੀਂ ਛੱਤ ਡਿੱਗਣ ਕਾਰਨ ਮੌਤ ਹੋ ਗਈ ਹੈ, ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਕੀਤਾ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿਛਲੇ ਦਿਨੀਂ ਲਲਿਆਣੀ ਪਿੰਡ 'ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ। ਸਾਡੇ ਗੁਰਦੁਆਰਾ ਤਰਾਵੜੀ ਨੌਵੀਂ ਪਾਤਸ਼ਾਹੀ ਪਾਠੀ ਸਿੰਘ ਦੀ ਡਿਊਟੀ ਨਿਭਾ ਰਿਹਾ ਸੀ ਰਵਨੀਤ ਸਿੰਘ। 18 ਕੁ ਸਾਲ ਬੱਚੇ ਦੀ ਉਮਰ ਸੀ, ਜੋ ਕਿ 4 ਵਜੇ ਆਪਣੀ ਸਵੇਰੇ ਡਿਊਟੀ ਲਾ ਕੇ ਤੇ ਆਪਣੇ ਘਰ ਆ ਕੇ 10 ਕੁ ਵਜੇ ਆਰਾਮ ਕਰ ਰਿਹਾ ਸੀ ਤੇ 10 ਵਜੇ ਘਰ ਬਹੁਤ ਜ਼ਿਆਦਾ ਪੁਰਾਣਾ ਹੋਣ ਕਰਕੇ ਉਹਦੀ ਛੱਤ ਡਿੱਗ ਗਈ। 1955 ਦਾ ਘਰ ਬਣਿਆ ਹੋਇਆ ਹੈ ਤੇ ਉਹ ਛੱਤ ਥੱਲੇ ਦੱਬ ਕੇ ਨੌਜਵਾਨ ਪੁੱਤਰ ਇਸ ਘਰੋਂ ਚਲਾ ਗਿਆ ਹੈ। ਇਲਾਕੇ ਵਾਸਤੇ ਸਾਡੇ ਬਹੁਤ ਹੀ ਇਦੂੰ ਮੰਦਭਾਗੀ ਘਟਨਾ ਨਹੀਂ ਵਾਪਰ ਸਕਦੀ। ਨੌਜਵਾਨ ਪੁੱਤਰ ਜਿਸ ਘਰੋਂ ਟੁਰ ਜੇ, ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਉਹਨਾਂ ਦੇ ਪਿਤਾ ਜੀ ਵੀ ਸਰਦਾਰ ਨੇ, ਮਾਨਸਿਕ ਤੌਰ ਤੇ ਦਿੱਕਤ ਹੈ। ਮਾਤਾ ਜੀ ਵੀ, ਪਿੱਛੇ ਪਿਤਾ ਜੀ ਬੈਠੇ ਹੋਏ ਨੇ, ਮਾਤਾ ਜੀ ਨੂੰ ਵੀ ਅੱਖਾਂ ਤੋਂ ਦਿਖਦਾ ਨਹੀਂ, ਉਹ ਵੀ ਮਾਨਸਿਕ ਤੌਰ ਤੇ ਬਿਮਾਰ ਨੇ। ਇੱਕ ਉਹਨਾਂ ਦਾ ਛੋਟਾ, ਦੋ ਭਰਾ ਸਨ, ਵੱਡਾ ਰਵਨੀਤ ਸੀ ਤੇ ਛੋਟਾ ਮਨਮੀਤ ਹੈ। ਤੇ ਆਹੀ ਹੁਣ 17-18 ਸਾਲ ਦਾ ਬੱਚਾ ਹੈ, ਇਸ ਘਰ ਦਾ ਚਿਰਾਗ ਹੈ। ਹੋਰ ਕੋਈ ਇਸ ਘਰ ਕੋਈ ਵੀ ਕਿਸੇ ਤਰ੍ਹਾਂ ਦਾ ਕਮਾਈ ਦਾ ਸਾਧਨ ਨਹੀਂ। ਮਕਾਨ ਵੀ ਇਹਨਾਂ ਦੇ ਦਾਦਾ ਜੀ ਨੇ 1955 ਦੇ ਬਣੇ ਨੇ, ਉਦੋਂ ਬਾਅਦ ਸਾਰਾ ਹੀ ਮਕਾਨ ਡੈਮੇਜ ਹੈ। ਤੇ ਪ੍ਰਧਾਨ ਸਾਹਿਬ ਸਰਦਾਰ ਭੁਪਿੰਦਰ ਸਿੰਘ ਸੰਧ ਜੀ ਨਾਲ ਸਲਾਹ ਕਰਕੇ ਸਾਰੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕਿ ਪਰਿਵਾਰ ਦੇ ਨਾਲ ਆਪਾਂ ਅੱਜ ਦੁੱਖ ਸਾਂਝਾ ਕਰਨ ਆਏ ਹਾਂ ਤੇ ਪਰਿਵਾਰ ਦੇ ਭਵਿੱਖ ਵਾਸਤੇ, ਅਗਾਂਹ ਫਿਊਚਰ ਵਾਸਤੇ ਪਰਿਵਾਰ ਨੂੰ ਕਿਵੇਂ ਸਹਾਰਾ ਦਿੱਤਾ ਜਾਏ, ਉਹਦੇ ਬਾਰੇ ਵਿਚਾਰ ਕੀਤਾ ਹੈ। ਅਸੀਂ ਸਾਰੇ ਇਲਾਕੇ ਦੀ ਸੰਗਤ ਇੱਥੇ ਇਕੱਠੀ ਹੋਈ ਹੈ, ਇਕੱਠੀ ਹੋ ਕੇ ਆਹੀ ਫੈਸਲਾ ਕੀਤਾ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਅਨੁਸਾਰ ਕਿ ਉਹਨਾਂ ਦੇ ਛੋਟੇ ਭਰਾ ਨਵਨੀਤ ਸਿੰਘ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਨੌਕਰੀ ਦਿੱਤੀ ਜਾਂਦੀ ਹੈ। ਅੱਜ ਉਹਨਾਂ ਨੂੰ ਅਸੀਂ ਲੈਟਰ ਦੇ ਦਿੱਤਾ ਹੈ ਤੇ ਉਹ ਭੋਗ ਤੋਂ ਬਾਅਦ 28 ਤਰੀਕ ਦਾ ਭੋਗ ਹੈ, ਗੁਰਦੁਆਰਾ ਤਰਾਵੜੀ ਅਸੀਂ ਭੋਗ ਆਪਣਾ ਉੱਥੇ ਰੱਖਿਆ ਗਿਆ ਹੈ, ਜਿਹਦੇ 'ਚ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਪਹੁੰਚਣ, ਜੋ ਕਿ ਜੋ ਵੀ ਭੋਗ ਤੇ ਜਾਂ ਇੱਥੇ ਕੋਈ ਵੀ ਅਗਾਂਹ ਰਾਸ਼ਨ 'ਚ, ਉਹ ਸਾਰਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆਪਣੇ ਵੱਲੋਂ ਹੀ ਖਰਚ ਅਦਾ ਕਰੇਗੀ। ਹੋਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਇੱਕ ਵਿਚਾਰ ਸਾਰੀ ਸੰਗਤਾਂ ਨਾਲ ਬੈਠ ਕੇ ਕੀਤਾ ਹੈ ਕਿ ਜੋ ਘਰ ਬਣਾਉਣ ਦੀ ਹੁਣ ਇਹਨਾਂ ਦਾ ਅੱਗੇ ਸਹਾਰਾ ਬਣਨ ਵਾਸਤੇ, ਕਿਉਂਕਿ ਘਰ ਕੋਈ ਵੀ ਇਹੋ ਜਿਹਾ ਸਿਆਣਾ ਜੀ ਨਹੀਂ ਕਿ ਜਿਹੜਾ ਕੰਮ ਕਰਵਾ ਸਕੇ। ਆਹ ਵੀ ਬੱਚਾ ਹੈ, ਜੇ ਅਸੀਂ ਪੈਸਾ ਇਹਨੂੰ ਫੜਾਨੇ ਆਂ ਤੇ ਕੱਲ੍ਹ ਨੂੰ ਆਹ ਗਲਤ ਰਾਹ ਨਾ ਟੁਰ ਪਏ ਸੋ ਤਰੀਕੇ ਨਾਲ, ਕਿਉਂਕਿ ਸਮਾਜ ਤੋਂ ਵੇਖਦੇ ਹੋਏ ਅਸੀਂ ਫੈਸਲਾ ਕੀਤਾ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਬੇਨਤੀ ਸਵੀਕਾਰ ਵੀ ਕੀਤੇ ਨੇ। ਉਹਨਾਂ ਦੇ ਸਿੰਘ ਸਾਹਿਬ ਆਏ ਹੋਏ ਨੇ, ਬੈਠੇ ਹੋਏ ਨੇ ਇੱਥੇ ਹੀ ਸੰਗਤ ਦੇ ਵਿੱਚ ਹੀ। ਉਹਨਾਂ ਨੇ ਬੇਨਤੀ ਸਵੀਕਾਰ ਕੀਤੀ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ। ਬਾਬਾ ਜੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ 3 ਲੱਖ ਰੁਪਏ ਦਾ ਚੈੱਕ ਅਸੀਂ ਭੋਗ ਵਾਲੇ ਦਿਨ ਪ੍ਰਧਾਨ ਸਾਹਿਬ, ਸਤਿਕਾਰਯੋਗ ਪ੍ਰਧਾਨ ਭੁਪਿੰਦਰ ਸਿੰਘ ਸਾਂਝੀ ਦੇ ਦੇਣਗੇ ਘਰ ਮੁਰੰਮਤ ਵਾਸਤੇ। ਦੂਜਾ ਮੈਂ ਸੰਗਤਾਂ ਨੂੰ ਬੇਨਤੀ ਕਰਨਾ, ਜੋ ਵੀ ਤੁਸੀਂ ਪੈਸਾ ਇਸ ਬੱਚੇ ਨੂੰ ਅਗਾਂਹ ਜੋ ਵੀ ਆ ਘਟਨਾ ਵਾਪਰੀ ਹੈ, ਤੁਸੀਂ ਦੇਣਾ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਨੂੰ ਦਿਓ, ਉਹ ਇਹ ਸੇਵਾ ਕਰਕੇ ਇਸ ਘਰ ਨੂੰ ਬਣਾ ਦੇਣਗੇ। ਓਨਾ ਚਿਰ ਜਿੰਨਾ ਚਿਰ ਆਹ ਮਕਾਨ ਨਹੀਂ ਤਿਆਰ ਹੁੰਦਾ, ਓਨਾ ਚਿਰ ਅਸੀਂ ਗੁਰਦੁਆਰਾ ਆਪਣਾ ਤਰਾਵੜੀ ਇਹਨਾਂ ਨੂੰ ਕਮਰੇ ਦੀ ਸੁਵਿਧਾ ਆਪਣਾ ਦਿੱਤੀ ਜਾਏਗੀ, ਜਿੱਥੇ ਇਹਦੇ ਮਾਤਾ ਤੇ ਪਿਤਾ ਜੀ ਤੇ ਆਹ ਬੱਚਾ ਉੱਥੇ ਰਹਿਣਗੇ। ਇਹਨਾਂ ਦਾ ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ ਜਾਏਗਾ। ਪਿਛਲੇ ਹੀ ਦਿਨੇ ਇੱਕ ਸਾਡੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰਦੁਆਰਾ ਤਰਾਵੜੀ ਵਿਖੇ ਇੱਕ ਬੰਟੀ ਨਾਂ ਦਾ ਪਾਠੀ ਸਿੰਘ ਕਰਨਾਲ ਤੋਂ ਜੋ ਆਉਂਦੇ ਹੁੰਦੇ ਸਨ, ਉਹਨਾਂ ਦੀ ਉਮਰ ਲਗਭਗ 40, ਡਿਊਟੀ ਤਰੋੜੀ ਦੇ ਸਨ। ਕਰਨਾਲ ਜਾਂਦੇ ਵਕਤ ਉਹਨਾਂ ਦਾ ਰਾਮ ਨਗਰ ਕੋਲ ਐਕਸੀਡੈਂਟ ਹੋ ਕੇ ਐਕਸਪਾਇਰ ਹੋ ਗਏ ਨੇ। ਉਹ ਵੀ ਬਹੁਤ ਦੁਖਦਾਈ ਘਟਨਾ ਹੈ ਔਰ ਉਹਨਾਂ ਦੀ ਵੀ ਮਾਲੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਤੇ ਮੈਂ ਪ੍ਰਧਾਨ ਸਾਹਿਬ ਨਾਲ ਸਹਿਯੋਗ ਨਾਲ ਸਲਾਹ ਕਰਕੇ ਉਹਨਾਂ ਦਾ ਵੀ ਜਿੰਨਾ ਸਹਿਯੋਗ ਹੋਏਗਾ ਆਪਾਂ ਕਰਾਂਗੇ। ਇੱਕ ਮੈਨੂੰ ਹੁਣੇ ਹੀ ਦੱਸਿਆ ਹੈ ਕਿ ਤਖਾਣੇ ਤੋਂ ਕੋਈ ਮੱਲ੍ਹੀ ਪਰਿਵਾਰ ਹੈ, ਉਹਨਾਂ ਤੋਂ ਵੀ ਮਕਾਨ ਬਹੁਤ ਹੀ ਖਸਤਾ ਹਾਲਤ 'ਚ ਹੈ। ਉਹਨਾਂ ਦਾ ਵੀ ਮੈਂ ਬੇਨਤੀ ਕਰਾਂਗਾ ਆਪਣੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਾਲ, ਅਸੀਂ ਉਹਦਾ ਵੀ ਕਰਾਂਗੇ। ਉਹਦੇ ਵਿੱਚ ਇੱਕ ਮੱਲ੍ਹੀ ਪਰਿਵਾਰ ਤੋਂ ਹੀ ਸਾਡੇ ਉੱਥੋਂ ਨੇ ਕਰਨਾਲ ਤੋਂ, ਉਹਨਾਂ ਕੁਝ ਰਕਮ ਘੱਲੀ ਵੀ ਹੈ, ਉਹ ਪਰਿਵਾਰ ਨੂੰ ਅਸੀਂ ਅੱਜ ਹੀ ਦੇਵਾਂਗੇ। ਔਰ ਜੋ ਵੀ ਇਸ ਪਰਿਵਾਰ ਦੇ ਅੱਗੇ ਜੋ ਵੀ ਜਿੰਨਾ ਵੀ ਹੋਏਗਾ, ਅਗਾਂਹ ਤੱਕ ਵੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਸ ਚੀਜ਼ ਤੇ ਪਹਿਰਾ ਦੇਗੀ। ਹੋਰ ਵੀ ਮੈਂ ਬੇਨਤੀ ਕਰਨਾ ਵਾਂ, ਕਈ ਸਿੱਖ ਸਾਡੇ ਬਹੁਤ ਹੀ ਗਰੀਬੀ ਹਾਲਾਤ 'ਚ ਨੇ, ਤੇ ਉਹਨਾਂ ਦਾ ਤੁਸੀਂ ਦੱਸੋ ਤੇ ਅਸੀਂ ਜਾ ਕੇ ਉਹਨਾਂ ਦੀ ਮਦਦ ਕਰੀਏ। ਜਿਵੇਂ ਹੁਣ ਬਾਅਦ 'ਚ ਅਸੀਂ ਆਏ ਹਾਂ, ਜੇ ਸਾਨੂੰ ਪਹਿਲਾਂ ਪਤਾ ਹੁੰਦਾ, ਕਿਉਂਕਿ ਆਹ ਪਾਠੀ ਸਿੰਘ ਬੈਠੇ ਨੇ, ਪਰ ਉਸ ਬੇਟੇ ਬੱਚਾ ਦਾ ਕਿਸੇ ਨੂੰ ਨਹੀਂ ਸੀ ਪਤਾ ਕਿ ਇੰਨੇ ਹਾਲਾਤ ਉਹਨਾਂ ਦੇ ਮਕਾਨ ਦੇ ਖਸਤਾ ਹਾਲਤ ਨੇ। ਔਰ ਬਾਅਦ 'ਚ ਅੱਜ ਪਛਤਾਵੇ ਤੋਂ ਸਿਵਾ ਸਾਡੇ ਕੋਲ ਕੋਈ ਸ਼ਬਦ ਨਹੀਂ। ਤੇ ਆਪਾਂ ਪਹਿਲਾਂ ਹੀ ਇਹੋ ਜਿਹੇ ਸਿੰਘਾਂ ਦਾ ਹੱਥ ਫੜੀਏ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਜਾਂ ਗੁਰੂ ਦੀ ਗੋਲਕ ਆ ਸੰਗਤਾਂ ਵਾਸਤੇ ਵੇ, ਤੇ ਸੰਗਤਾਂ ਦਾ ਸਹਿਯੋਗ ਕਰਨਾ ਸਾਡਾ ਫਰਜ਼ ਹੈ ਪਹਿਲਾਂ। ਤੇ ਮੈਂ ਸਾਰੀ ਸੰਗਤਾਂ ਅੱਗੇ ਬੇਨਤੀ ਕਰਨਾ ਵਾਂ ਕਿ ਤੁਸੀਂ ਵੀ ਅੱਗੇ ਵੱਧ ਚੜ੍ਹ ਕੇ ਆਓ ਔਰ ਸਹਿਯੋਗ ਕਰੋ ਪਰਿਵਾਰ ਦਾ। ਬਾਬਾ ਕਾਰ ਸੇਵਾ ਜੋਗਾ ਸਿੰਘ ਜੀ ਜੋ ਤਰਾਵੜੀ ਵਾਲੇ ਨੇ, ਉਹਨਾਂ ਨੂੰ ਤੁਸੀਂ ਵੱਧ ਚੜ੍ਹ ਕੇ ਜੋ ਵੀ ਆਪਣੇ ਦਸਵੰਧ ਚ ਦੇ ਸਕਦੇ ਹੋ, ਦਿਓ। ਜਿੱਥੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਜੇ ਹੋਰ ਸੰਗਤ ਜੋ ਵੀ ਆਦੇਸ਼ ਕਰੇਗੀ, ਉਹ ਅਸੀਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਪਿਛਲੇ ਦਿਨੀਂ ਅਮੂਪੁਰ ਵਾਲੀ ਘਟਨਾ ਜੋ ਵਾਪਰੀ ਸੀ, ਕੱਲ੍ਹ ਸਤਿਕਾਰਯੋਗ ਸਾਡੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਸੰਧ ਜੀ ਔਰ ਸਾਡੀ ਸਮੁੱਚੀ ਐਗਜ਼ੈਕਟਿਵ ਦੀ ਮੀਟਿੰਗ ਹੋਈ, ਜਿਹਦੇ ਤੇ ਅਸੀਂ 1 ਕਨਾਲ ਜ਼ਮੀਨ ਉਸ ਪਰਿਵਾਰਾਂ ਦੇ ਮਕਾਨ ਬਣਾਉਣ ਵਾਸਤੇ 13.5 ਲੱਖ ਰੁਪਏ 'ਚ ਅਸੀਂ ਉਹ 1 ਕਨਾਲ ਜ਼ਮੀਨ ਲੈ ਲਈ ਏ ਤੇ ਉਹਦੀ ਇੱਕ ਦੋ ਦਿਨਾਂ 'ਚ ਰਜਿਸਟਰੀ, ਕਾਗਜ਼ੀ ਕਾਰਵਾਈ ਚੱਲ ਰਹੀ ਏ, ਇੱਕ ਦੋ ਦਿਨਾਂ 'ਚ ਰਜਿਸਟਰੀ ਕਰਾ ਦਿੱਤੀ ਜਾਏਗੀ ਤੇ ਉਹ ਪਰਿਵਾਰ ਨੂੰ ਸੌਂਪ ਦਿੱਤੀ ਜਾਏਗੀ। ਉਦੂੰ ਬਾਅਦ ਉਹ ਸੇਵਾ ਬਾਬਾ ਗੁਰਮੀਤ ਸਿੰਘ ਜੀ ਜੋ ਕਾਰ ਸੇਵਾ ਵਾਲੇ ਨੇ ਨਿਸੰਗ, ਉਹ ਸੇਵਾ ਨੂੰ ਨਿਭਾਉਣਗੇ ਤੇ ਜੋ ਸੰਗਤਾਂ ਉਧਰ ਸਹਿਯੋਗ ਕਰਨਾ ਚਾਹੁੰਦੀਆਂ ਨੇ, ਉਧਰ ਵੀ ਕਰਨ, ਕਿਉਂਕਿ ਉਹ ਵੀ ਸਾਡੇ ਗਰੀਬ ਸਿੱਖ ਨੇ, ਅਸੀਂ ਉਹਨਾਂ ਦਾ ਵੀ ਸਾਡਾ ਫਰਜ਼ ਬਣਦਾ ਹੈ ਸਾਥ ਦੇਣਾ। ਜੋ ਅਸੀਂ ਵਾਅਦਾ ਉੱਥੇ ਜਾ ਕੇ ਕੀਤਾ ਸੀ ਜ਼ਮੀਨ ਦਾ, ਉਹ ਅਸੀਂ ਪੂਰਾ ਕੀਤਾ ਹੈ। ਉਹ ਕੱਲ੍ਹ ਮਹਾਰਾਜ ਦੀ ਕਿਰਪਾ ਨਾਲ ਉਹ ਸਿਰੇ ਚੜ੍ਹ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਇਹ ਸਨ ਗੁਲਾਬ ਸਿੰਘ ਮੋਣਕ, ਜੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੰਯੁਕਤ ਸਕੱਤਰ ਨੇ। ਉਹਨਾਂ ਵੱਲੋਂ ਪਰਿਵਾਰ ਦੇ ਛੋਟੇ ਬੱਚੇ ਦੀ ਜੋ ਹੈ ਐਪਲੀਕੇਸ਼ਨ ਉਹ ਲੈ ਲਈ ਗਈ ਹੈ ਤੇ ਇਸ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨੌਕਰੀ ਦੇ ਦਿੱਤੀ ਜਾਏਗੀ। ਪਰਿਵਾਰ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਖੜ੍ਹੀ ਹੈ। ਜੋ ਘਾਟਾ ਪਿਆ ਪਰਿਵਾਰ ਨੂੰ, ਉਹ ਪੂਰਾ ਤਾਂ ਨਹੀਂ ਕਰ ਸਕਦੇ, ਪਰ ਪਰਿਵਾਰ ਦੇ ਨਾਲ ਜੋ ਵੀ ਮਦਦ ਹੈ, ਉਹ ਮਦਦ ਕੀਤੀ ਜਾਵੇਗੀ। ਅਤੇ ਗੁਲਾਬ ਸਿੰਘ ਮੋਣਕ ਵੱਲੋਂ ਹੋਰ ਵੀ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੋ ਵੀ ਸਿੱਖ ਪਰਿਵਾਰ ਨੇ, ਜਿਨ੍ਹਾਂ ਦੇ ਮਕਾਨ ਕੱਚੇ ਨੇ, ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰਨ ਤਾਂ ਕਿ ਕੋਈ ਵੀ ਇਹੋ ਜਿਹੀ ਅਣਹੋਣੀ ਨਾ ਘਟ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਖਾ ਦਿਓ ਮਕਾਨ।
ਮਕਾਨ ਵਿਖਾ ਦਿਓ।
ਸੋ ਇਹ ਜੋ ਮਕਾਨ ਸੀ ਜਿੱਥੇ ਬੱਚਾ, ਜੋ ਇਹ ਪਰਿਵਾਰ ਰਹਿ ਰਿਹਾ ਸੀ, ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਕਿ ਆਪਣੀ ਡਿਊਟੀ ਦੌਰਾਨ, ਡਿਊਟੀ ਤੋਂ ਫ੍ਰੀ ਹੋ ਕੇ ਬੱਚਾ ਡਿਊਟੀ ਕਰਕੇ ਇੱਥੇ ਆ ਕੇ ਇਹ ਸੁੱਤਾ ਸੀ, ਜੋ ਕਿ ਕੱਚਾ ਮਕਾਨ ਹੈ, ਕਾਫੀ ਪੁਰਾਣਾ ਹੈ। ਇੱਧਰ ਬੈੱਡ ਲੱਗਾ ਸੀ, ਬੈੱਡ ਦੇ ਨਾਲ ਇੱਕ ਮੰਜੇ ਦੇ ਉੱਤੇ ਜੋ ਬੱਚਾ ਪਿਆ ਸੀ, ਮਿੱਟੀ ਕਾਫੀ ਡਿੱਗਣ ਕਾਰਨ ਬੱਚਾ ਇੱਥੇ ਦਬ ਗਿਆ।
ਇਸ ਪਾਸੇ ਆਇਓ ਮਹਾਰਾਜ ਜੀ।
ਆ ਮੰਜਾ ਵੀ ਤੁਹਾਨੂੰ ਦਿਖਾ ਰਹੇ ਹਾਂ, ਆ ਮੰਜਾ ਸੀ ਜਿਹਦੇ ਉੱਤੇ ਬੱਚਾ ਪਿਆ ਹੋਇਆ ਸੀ। ਜ਼ਿਆਦਾ ਮਿੱਟੀ ਕਾਰਨ ਬੱਚਾ ਆਪ ਥੱਲੋਂ ਨਹੀਂ ਨਿਕਲ ਸਕਿਆ।